Farid Sahib ਆਪਣੀ ਬਾਣੀ 'ਚ he is explaining the power of choice. ਕਈ ਵਾਰੀ ਅਸੀਂ ਪੜ੍ਹਦੇ ਹਾਂ ਨਾ, ਗੋਰੇ ਨੇ ਕਹਿਤਾ power of choice, ਬੱਲੇ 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 ਬੱਲੇ। ਫਰੀਦ ਸਾਹਿਬ ਤੁਹਾਨੂੰ ਦੱਸਦੇ ਨੇ, ਸੁਣੋ। ਕੰਧ ਕੁਹਾੜਾ ਸਿਰ ਘੜਾ, ਵਨ ਕੈ ਸਾਰ, ਵਨ ਕੈ ਸਰ ਲੁਹਾਰ। ਕੰਧ ਕੁਹਾੜਾ ਸਿਰ ਘੜਾ, ਵਨ ਕੈ ਸਰ ਲੁਹਾਰ। ਫਰੀਦ ਜੀ ਕਹਿੰਦੇ ਨੇ, ਇੱਕ ਬੰਦਾ ਜੰਗਲ ਵਿੱਚ ਗਿਆ ਹੈ, ਜੰਗਲ ਵਿੱਚ ਉਹਨੇ ਆਪਣੇ ਮੋਢੇ ਤੇ ਕੁਹਾੜਾ ਰੱਖਿਆ ਹੈ, power of choice. ਸੁਣੋ, ਮੋਢੇ ਤੇ ਕੁਹਾੜਾ ਰੱਖਿਆ ਹੈ ਤੇ ਸਿਰ ਦੇ ਉੱਪਰ ਇੱਕ ਘੜਾ ਪਾਣੀ ਦਾ ਰੱਖਿਆ ਹੈ ਕਿ ਜੇ ਮੈਨੂੰ ਪਿਆਸ ਲੱਗੇਗੀ ਮੈਂ ਪਾਣੀ ਪੀ ਲਵਾਂਗਾ। ਉਹ ਜਦੋਂ ਜੰਗਲ ਵਿੱਚ ਜਾਂਦਾ ਹੈ, ਲੱਕੜ ਵੇਖਦਾ ਹੈ, ਬੂਟੇ ਦਰਖਤ ਵੇਖਦਾ ਹੈ, ਸੋਹਣੀ ਚੰਦਨ ਦੀ ਲੱਕੜੀ ਵੇਖਦਾ ਹੈ। ਉਹ ਲੱਕੜੀ ਵੱਲ ਵੇਖ ਕੇ ਕੀ ਕਹਿੰਦਾ ਹੈ? ਵਾਹ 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 ਵਾਹ, ਇੰਨੀ ਸੋਹਣੀ ਲੱਕੜੀ। ਕਹਿੰਦਾ ਮੈਂ ਲੱਕੜੀ ਨੂੰ, ਦਰਖਤ ਨੂੰ ਕੱਟਾਂਗਾ, ਵਾਪਸ ਲੈ ਕੇ ਜਾਵਾਂਗਾ। I will make it into firewood. ਇੰਨੀ ਸੋਹਣੀ ਲੱਕੜੀ, ਕਹਿੰਦਾ ਮੈਂ ਇਹਨੂੰ ਕੱਟ ਕੇ ਬਾਲਣ ਬਣਾਵਾਂਗਾ। ਤੇ ਬਾਲਣ ਤੋਂ ਕੀ ਬਣਦਾ ਹੁੰਦਾ ਹੈ? ਰਾਖ ਬਣਦੀ ਹੈ, ਰਾਖ, ਐਸ਼। ਚੋਇਸ ਵੇਖੋ, ਚੋਇਸ। ਤੇ ਭਗਤ ਜਾਨ ਆ ਰਹੇ ਨੇ, ਉਹ ਕੀ ਕਹਿ ਰਹੇ ਨੇ? ਵਾਹ ਵਾਹ ਵਾਹ, ਇੰਨਾ ਸੋਹਣਾ ਦਰਖਤ, ਇੰਨੀ ਸੋਹਣੀ ਹਵਾ ਵਗਦੀ, ਮੈਂ ਇੱਥੇ ਬੈਠ ਕੇ ਮੈਂ ਗੁਰੂ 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 ਕਰਨਾ ਹੈ। ਤੇ ਮੈਂ ਇਹ ਜਿਹੜੇ ਬੂਟੇ ਹੈਗੇ ਨਾ, ਇੱਕ ਜ਼ਰੀਆ ਬਣੇਗਾ, ਇੱਕ ਮਾਹੌਲ ਇਹ ਬੂਟਿਆਂ ਨੇ ਦਿੱਤਾ, ਰੱਬ ਨਾਲ ਜੁੜਨ ਵਾਸਤੇ ਇੱਕ ਮਾਹੌਲ ਦਿੱਤਾ ਹੈ। ਦ੍ਰਿਸ਼ਟਾਂਤ ਵੇਖੋ, power of choice. Farid ji ਕਹਿੰਦੇ ਨੇ, ਫਰੀਦਾ ਹਉ ਲੋੜੀ ਸਹੁ ਆਪਣਾ, ਤੂੰ ਲੋੜਹਿ ਅੰਗਿਆਰ। ਫਰੀਦ ਜੀ ਕਹਿੰਦੇ ਨੇ, ਆ ਜਿਹੜੇ ਬੂਟੇ ਨਾ, ਜਿਹੜੇ ਬੂਟੇ ਦਰਖਤ ਦਿਸ ਰਹੇ ਨੇ, ਇਹਨਾਂ ਵਿੱਚ ਮੈਂ ਆਪਣੇ ਰੱਬ ਨੂੰ ਭਾਲ ਰਿਹਾ, ਤੂੰ ਕੀ ਭਾਲ ਰਿਹਾ ਹੈ? ਤੂੰ ਰਾਖ ਭਾਲ ਰਿਹਾ ਹੈ। Are you with me?
ਰੱਬ ਨੇ ਸਾਨੂੰ ਇਹ ਸਰੀਰ ਦਿੱਤਾ ਹੈ। ਇਹ ਸਵਾਸ ਜਿਹੜੇ ਹੈਗੇ ਨਾ, ਇਹ ਵੀ ਚੰਦਨ ਦੀ ਲੱਕੜੀ ਦੇ ਨੇ। The breath, ਸਵਾਸ ਜਿਹੜੇ ਅਸੀਂ ਲੈਂਦੇ ਆ ਨਾ, ਅਸੀਂ ਸਵਾਸਾਂ ਨਾਲ ਕੀ ਕਰਨਾ ਹੈ? ਵਿਕਾਰਾਂ ਦੇ ਕੁਹਾੜੇ ਨਾਲ ਇਹਨੂੰ ਕੱਟ ਕੇ, ਇਹਨੂੰ ਜਲਾ ਕੇ ਰਾਖ ਬਣਾਉਣਾ, ਜਾਂ ਇਹ ਸਵਾਸਾਂ ਨਾਲ ਗੁਰੂ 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 ਕਰਕੇ ਰੱਬ ਨੂੰ ਪਾਉਣਾ ਹੈ। ਚੋਇਸ।